ਦੇਖੋ ਬਈ, ਇੰਨਾ ਮੀਂਹ ਪਈ ਜਾਂਦਾ, ਪਹਾੜ ਹੀ ਪਏ ਖੜੇ ਆ। ਦੇਖੋ ਇੱਧਰ ਸੜਕਾਂ ਭਰੀਆਂ ਪਈਆਂ ਤੇ ਇਧਰਲੇ ਪਾਸੇ ਆ ਜਿਹੜਾ ਵਾਹਣ ਬਣ ਗਿਆ, ਪੂਰਾ ਭਰ ਗਿਆ ਵਾਹਣ ਬਈ, ਇਹ ਉਛਲੂਗਾ ਮੀਂਹ ਇਧਰਲੇ ਪਾਸੇ ਦੀ। ਆਹ ਦੇਖੋ ਸੜਕਾਂ ਭਰੀਆਂ ਪਈਆਂ ਤੇ ਲਓ ਆਹ ਗੱਡੀ ਜਾਂਦੀ, ਗੱਡੀ ਦੇ ਵੀ ਅੱਧੇ ਅੱਧੇ ਟਾਇਰ ਜਿਹੜੇ ਪਾਣੀ ਦੇ ਵਿੱਚ ਆ। ਆਹ ਦੇਖੋ ਤੁਹਾਡੀ ਉਹ ਭਰਾਵਾ ਕਾਹਤੋਂ ਲਵੇੜਦਾ। ਫਿਰੋਜ਼ਪੁਰ ਜਾਣਾ ਸੀ ਤੇ ਫਿਰੋਜ਼ਪੁਰ ਜਾਣ ਤੋਂ ਪਹਿਲਾਂ ਪਹਿਲਾਂ ਜਿਹੜਾ ਮੀਂਹ ਆ ਗਿਆ ਵਾ, ਤੇ ਹੁਣ ਰੁਕ ਕੇ ਜਾਵਾਂਗੇ ਥੋੜਾ ਜਿਹਾ। ਤੇ ਇਧਰਲੇ ਪਾਸੇ ਵੇਖੋ, ਇੱਥੇ ਵੀ ਬੰਨ ਜਿਹਾ ਇੱਕ ਦਿਨ ਟੁੱਟਿਆ ਸੀਗਾ ਤੇ ਇਹ ਫੇਰ ਜਦ ਦੁਬਾਰਾ ਟੁੱਟ ਚੱਲਿਆ ਵਾ। ਧੁੱਕੀ ਕੱਢੀ ਜਾਂਦਾ ਮੀਂਹ ਵਾਲੀ ਤਾਂ ਬਈ, ਆਪਣੇ ਪਿੰਡ ਇੱਥੇ ਬਹੁਤ ਜ਼ਿਆਦਾ ਮੀਂਹ ਆ। ਦੇਖੋ ਹੋ ਗਏ ਪੰਦਰਾਂ ਵੀਹ ਮਿੰਟ ਲੱਗੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆਂ ਫਿਰੋਜ਼ਪੁਰ ਤੇ ਆਪਾਂ ਤੁਹਾਨੂੰ ਕਰਾਵਾਂਗੇ ਫਿਰੋਜ਼ਪੁਰ ਦਾ ਸਫ਼ਰ, ਤੇ ਬਣੇ ਰਿਹਾ ਜੇ ਵਲੌਗ ਦੇ ਨਾਲ ਤੇ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ ਫਿਰੋਜ਼ਪੁਰ। ਪਿੰਡੋਂ ਆਪਾਂ ਚੱਲ ਪਏ ਆ ਤੇ ਬਰੀਕ ਬਰੀਕ ਜਿਹੜੀਆਂ ਕਣੀਆਂ ਤੇ ਉਹ ਵੀ ਬੂੰਦਾਬਾਂਦੀ ਜਿਹੜੀ ਹੋਣ ਲੱਗ ਪਈ ਆ। ਇਹ ਆ ਗਿਆ ਰੋਡ ਨੈਸ਼ਨਲ ਹਾਈਵੇ ਚੁਰੰਜਾ ਬਠਿੰਡਾ ਅੰਮ੍ਰਿਤਸਰ ਵਾਲਾ। ਤੇ ਸਾਹਮਣੇ ਆ ਗਿਆ ਟੋਲ ਟੈਕਸ ਜਿਹੜਾ ਆਪਣੇ ਪਿੰਡ ਲੱਗਿਆ ਹੋਇਆ ਵਾ। ਤੇ ਤਕਰੀਬਨ ਇੱਥੋਂ ਤੀਹ ਬੱਤੀ ਕਿਲੋਮੀਟਰ ਜਿਹੜਾ ਫਿਰੋਜ਼ਪੁਰ ਹੈਗਾ ਆਪਣੇ ਪਿੰਡ ਤੋਂ, ਤੇ ਲਗਭਗ ਤਲਵੰਡੀ ਭਾਈ ਤੋਂ ਤੀਹ ਕਿਲੋਮੀਟਰ ਆ। ਇਹ ਜਿਹੜਾ ਵੱਡਾ ਰੋਡ ਆ ਇੱਥੋਂ ਇਹ ਸਿੱਧਾ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚੱਲ ਜਾਂਦਾ ਵਾ। ਤੇ ਜੇ ਆਪਾਂ ਮੰਨ ਲਓ ਆਪਣੇ ਪਿੰਡ ਤੋਂ ਜਾਣਾ ਵਾ ਫਿਰੋਜ਼ਪੁਰ ਵਾਲੇ ਪਾਸੇ ਨੂੰ, ਤੇ ਇੱਥੇ ਆ ਕੱਟ ਬਣਿਆ ਹੋਇਆ ਆ। ਜਿਹੜੀ ਬੱਸ ਆ ਇਹ ਤਲਵੰਡੀ ਭਾਈ ਸ਼ਹਿਰ ਦੇ ਵਿੱਚ ਹੋ ਕੇ ਆਈ ਆ, ਇਸੇ ਕਰਕੇ ਇਸੇ ਰੋਡ ਤੇ ਆਈ ਆ ਜਿਹੜੀ ਇਹ ਤਲਵੰਡੀ ਭਾਈ ਵਾਲਾ ਪੁਰਾਣਾ ਰੋਡ ਆ ਜੀਰੇ ਵਾਲਾ।
ਇਧਰ ਤਲਵੰਡੀ ਭਾਈ ਵਾਲੇ ਪਾਸੇ ਕੈਨਮੈਨ ਜੀ ਕੁਛ ਜ਼ਿਆਦਾ ਵਾ। ਤੇ ਆ ਸਾਹਮਣੇ ਜਿਹੜਾ ਇਹ ਇਹ ਹੈਗਾ ਚੌਂਕ ਤਲਵੰਡੀ ਭਾਈ ਵਾਲਾ। ਇੱਥੋਂ ਬਠਿੰਡੇ ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਲੁਧਿਆਣੇ ਨੂੰ, ਫਿਰੋਜ਼ਪੁਰ ਨੂੰ ਇੱਥੋਂ ਹਰ ਇੱਕ ਬੱਸ ਮਿਲ ਜਾਂਦੀ ਆ। ਤੇ ਇਹ ਆ ਜਿਹੜੇ ਪਾਸੇ ਬੱਸ ਖੜੀ ਆ, ਇਹ ਜਾਂਦਾ ਫਿਰੋਜ਼ਪੁਰ ਨੂੰ ਰਸਤਾ। ਤੇ ਸਾਹਮਣੇ ਯੂਨੀਅਨ ਬਣੀ ਹੋਈ ਆ ਗੱਡੀਆਂ ਵਾਲੀ, ਤੇ ਇੱਥੇ ਪੁਲਿਸ ਦਾ ਨਾਕਾ ਵੀ ਹੈਗਾ ਫਿਰੋਜ਼ਪੁਰ ਵਾਲੇ ਰੋਡ ਤੇ। ਆ ਬੈਰੀਕੇਡ ਲੱਗੇ ਹੋਏ ਆ। ਤੇ ਰੋਡ ਜਿਹੜਾ ਬਹੁਤ ਸਾਫ਼ ਆ, ਬਹੁਤ ਵਧੀਆ ਬਣਿਆ ਹੋਇਆ ਵਾ। ਪਹਿਲਾਂ ਸਿੰਗਲ ਰੋਡ ਸੀ, ਪਰ ਉਹ ਹੁਣ ਵੀ ਇਹਨੂੰ ਵੀ ਜਿਹੜਾ ਡਬਲ ਕਰਤਾ ਵਾ। ਉੱਥੋਂ ਫਿਰੋਜ਼ਪੁਰ ਇਕੱਤੀ ਕਿਲੋਮੀਟਰ ਆ, ਫਾਜ਼ਿਲਕਾ ਇੱਕ ਸੌ ਉੱਨੀ ਤੇ ਹਸੇਨੀ ਵਾਲਾ ਬਾਰਡਰ ਇਕਤਾਲੀ ਕਿਲੋਮੀਟਰ ਆ, ਜਿੱਥੇ ਕਿ ਪਰੇਡ ਵੀ ਹੁੰਦੀ ਆ ਫਿਰੋਜ਼ਪੁਰ ਦੇ ਵਿੱਚ ਹਸੇਨੀ ਵਾਲੇ ਬਾਰਡਰ ਤੇ। ਉਹ ਲਗਭਗ ਤਲਵੰਡੀ ਭਾਈ ਤੋਂ ਇਕਤਾਲੀ ਬਿਆਲੀ ਕਿਲੋਮੀਟਰ ਦੂਰ ਆ। ਤੇ ਫਿਰੋਜ਼ਪੁਰ ਇਕੱਤੀ ਤੇ ਫਿਰੋਜ਼ਪੁਰ ਸ਼ਹਿਰ ਤੋਂ ਜਿਹੜਾ ਹਸੇਨੀ ਵਾਲਾ ਬਾਰਡਰ ਆ, ਉਹ ਦਸ ਕੁ ਕਿਲੋਮੀਟਰ ਅੱਗੇ ਰਹਿ ਜਾਂਦਾ ਵਾ। ਇਹ ਮਾਛੀਪੁਰਾ ਪਿੰਡ ਆ ਜਾਂਦਾ ਵਾ। ਜੇ ਤਲਵੰਡੀ ਭਾਈ ਤੋਂ ਦੇਖੀਏ ਤਾਂ ਪਹਿਲਾ ਪਿੰਡ ਆਉਂਦਾ ਵਾ ਫਿਰੋਜ਼ਪੁਰ ਜਾਂਦੇ ਨੂੰ। ਸਾਹਮਣੇ ਆ ਗਈਆਂ ਬਈ ਨਹਿਰਾਂ, ਜਿਹੜੀਆਂ ਹਰੀਕੇ ਪੱਤਣ ਤੋਂ ਇੱਕ ਤਾਂ ਰਾਜਸਥਾਨ ਨੂੰ ਜਾਂਦੀ ਆ, ਇੱਕ ਜਿਹੜੀ ਪੰਜਾਬ ਵਾਲੀ ਨਹਿਰ ਆ। ਤੇ ਇਹ ਜਿਹੜਾ ਇਹਦਾ ਪੁਲ, ਇਹ ਵੀ ਨਵਾਂ ਬਣ ਗਿਆ ਵਾ। ਪਹਿਲਾਂ ਇਹਦਾ ਪੁਲ ਪੁਰਾਣਾ ਹੁੰਦਾ ਸੀਗਾ, ਉਹ ਵੀ ਜਿਹੜਾ ਨਵਾਂ ਪੁਲ ਬਣ ਚੁੱਕਿਆ ਵਾ ਹੁਣ ਦੋਨੇ ਪਾਸੇ। ਤੇ ਨਾਲ ਹੀ ਆਪਣੇ ਇੱਥੋਂ ਟੂਲ ਆ ਜਾਂਦਾ ਅੱਗੇ ਇੱਕ ਕਿਲੋਮੀਟਰ ਦੀ ਦੂਰੀ ਤੇ ਫਿਰੋਜ਼ਸ਼ਾਹ ਵਾਲਾ। ਤੇ ਇਹ ਉਹੀ ਫਿਰੋਜ਼ਸ਼ਾਹ ਜਿੱਥੇ ਬਈ ਸਿੱਖਾਂ ਤੇ ਅੰਗਰੇਜ਼ਾਂ ਦੀ ਜਿਹੜੀ ਲੜਾਈ ਲੱਗੀ ਸੀਗੀ, ਜੰਗ ਦੇ ਵਿੱਚ ਜਿਹੜੇ ਅੰਗਰੇਜ਼ਾਂ ਦੀ ਜਿੱਤ ਹੋਈ ਸੀ, ਉਹ ਵੀ ਆਪਣੇ ਬੰਦੇ ਗੱਦਾਰ ਨਿਕਲੇ ਸੀ ਉਹਦੇ ਵਿੱਚ ਪੰਜਾਬੀ, ਇਸੇ ਕਰਕੇ ਉਹਦੇ ਵਿੱਚ ਅੰਗਰੇਜ਼ਾਂ ਦੀ ਜਿਹੜੀ ਹਾਂ ਜਿੱਤ ਹੋਈ ਸੀ। ਤੇ ਇਹ ਟੂਲ ਆ ਗਿਆ ਆਪਣਾ ਮਿਸ਼ਰੀ ਵਾਲੇ ਪਿੰਡ ਦੇ ਵਿੱਚ ਆ ਜਾਂਦਾ, ਜਾਂ ਫਿਰੋਜ਼ਪੁਰ ਫਿਰੋਜ਼ਪੁਰ ਫਿਰੋਜ਼ਸ਼ਾਹ ਦੇ ਵਿੱਚ ਇੱਕ ਟੂਲ ਹੀ ਪੈਂਦਾ ਫਿਰੋਜ਼ਪੁਰ ਤੱਕ। ਜੇ ਤਾਂ ਰੋਡ ਤੇ ਗਿਣਿਆ ਜਾਵੇ ਤਾਂ ਇਹ ਹਜੇ ਦੂਜਾ ਪਿੰਡ ਹੀ ਆ ਫਿਰੋਜ਼ਪੁਰ ਨੂੰ, ਤੇ ਜੇ ਪਿੱਛੇ ਹਟਵੇਂ ਪਿੰਡ ਵੀ ਗਿਣੀਏ ਤਾਂ ਮੰਨ ਕੇ ਚੱਲੋ ਬਈ ਇਹ ਮਿਸ਼ ਆਪਣਾ ਮਾਛੀ ਬੁਗਰਾ, ਹਕੂਮਤ ਸਿੰਘ ਵਾਲਾ, ਘੱਲ ਖੁਰਦ ਤੇ ਆਪਣਾ ਫਿਰੋਜ਼ਸ਼ਾਹ ਤੇ ਮਿਸ਼ਰੀ ਵਾਲਾ, ਇਹ ਪੰਜਵਾਂ ਜਿਹੜਾ ਪਿੰਡ ਬਣ ਜਾਂਦਾ। ਤੇ ਕਣੀਆਂ ਫੇਰ ਆ ਗਈਆਂ।
ਇੱਥੇ ਨਾਲ ਹੀ ਬਬਲ ਦਾ ਪੰਪ ਆ ਜਾਂਦਾ, ਜਿਹੜਾ ਰਵਿੰਦਰ ਸਿੰਘ ਸੰਧੂ ਬੱਬਲ, ਜਿਹੜੇ ਫਿਰੋਜ਼ਪੁਰ ਦੇ ਕਾਂਗਰਸ ਦੇ ਕਿਸੇ ਟਾਈਮ ਜਿਹੜੇ ਐਮ ਐਲ ਏ ਰਹੇ ਸੀ। ਤੇ ਇਹ ਇਹ ਆਹ ਜਿਹੜਾ ਪੰਪ ਆ ਇਹ ਉਹਨਾਂ ਦਾ ਕਾਫੀ ਪੁਰਾਣਾ ਪੰਪ ਆ। ਤੇ ਆਹ ਸਾਹਮਣੇ ਆ ਜਾਂਦਾ ਪਿਆਰਿਆਣਾ ਪਿੰਡ, ਜਿਹੜਾ ਜਿੱਥੋਂ ਦੋ ਕੁ ਸਾਲ ਪਹਿਲਾਂ ਜਿਹੜਾ ਮੋਦੀ ਮੁੜ ਕੇ ਗਿਆ ਸੀਗਾ, ਜਦੋਂ ਕਹਿੰਦਾ ਸੀ ਵੀ ਮੈਨੂੰ ਕਿਸਾਨ ਮਾਰਨ ਪੈ ਗਏ ਜਾਂ ਮੈਨੂੰ ਧਮਕੀਆਂ ਦਿੱਤੀਆਂ ਜਾਂ ਕੁਛ ਵੀ ਉਹਨਾਂ ਨੇ ਕਿਹਾ ਸੀ, ਹਨਾ। ਤੇ ਆਹ ਸਾਹਮਣੇ ਵਾਲਾ ਜਿਹੜਾ ਪੁਲ ਉਹੀ ਆ ਜਿੱਥੋਂ ਉਹਦੀਆਂ ਗੱਡੀਆਂ ਵਾਪਸ ਹੋਈਆਂ ਸੀ ਬਠਿੰਡੇ ਵਾਲੇ ਪਾਸੇ ਨੂੰ। ਇਹ ਪਿਆਰਿਆਣਾ ਪਿੰਡ ਆ ਤੇ ਲਗਭਗ ਤਲਵੰਡੀ ਭਾਈ ਤੋਂ ਛੇਵਾਂ ਪਿੰਡ ਜਿਹੜਾ ਇਹ ਫਿਰੋਜ਼ਪੁਰ ਨੂੰ ਆ ਜਾਂਦਾ ਵਾ। ਇਹਨਾਂ ਘਰਾਂ ਚੋਂ ਹੀ ਜਿਹੜੀ ਮੋਦੀ ਦੀ ਵੀਡੀਓ ਬਣੀ ਸੀ, ਆ ਜਿਹੜੇ ਦੋ ਤਿੰਨ ਘਰ ਵਿਖਾਏ ਨਾ ਤੁਹਾਨੂੰ, ਇੱਥੋਂ ਹੀ ਉਹ ਜਿਹੜੀ ਵੀਡੀਓ ਵਾਇਰਲ ਹੋਈ ਸੀ। ਇੱਥੋਂ ਹੀ ਕਿਸੇ ਨੇ ਵੀਡੀਓ ਬਣਾ ਕੇ ਜਿਹੜੀ ਅਪਲੋਡ ਕੀਤੀ ਸੀ ਸੋਸ਼ਲ ਮੀਡੀਆ ਤੇ। ਇੱਥੇ ਸਰਦਾਰ ਬਸਤੀ ਭਾਗ ਸਿੰਘ ਆ, ਜਿਨ੍ਹਾਂ ਦੇ ਕਾਫੀ ਘਰ ਇੱਥੇ ਜਿਹੜੇ ਬਣੇ ਹੋਏ ਆ ਕਾਫੀ। ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਲਗਭਗ ਜਿਹੜਾ ਇਸ ਮੁਹੱਲੇ ਦੇ ਵਿੱਚ ਰਹਿੰਦਾ। ਉਹਨਾਂ ਨੇ ਆਪਦਾ ਇਹਦਾ ਨਾਂ ਹੀ ਰੱਖਤਾ ਸਰਦਾਰ ਭਾਗ ਸਿੰਘ ਬਸਤੀ। ਤੇ ਇਹ ਦੋਨੇ ਪਾਸੇ ਘਰ ਆ, ਇੱਧਰਲੇ ਪਾਸੇ ਵੀ ਹੈਗੇ ਆ। ਤੇ ਆਹ ਸਾਹਮਣੇ ਜਿਹੜਾ ਪੁਲ ਆ ਗਿਆ, ਇਹ ਆ ਗਿਆ ਬਾਈ ਬਜੀਦਪੁਰ ਵਾਲਾ। ਤੇ ਇੱਥੇ ਬਜੀਦਪੁਰ ਗੁਰਦੁਆਰਾ ਜਾਮਨੀ ਸਾਹਿਬ, ਇੱਥੇ ਮੱਸਿਆ ਲੱਗਦੀ ਆ। ਸਾਹਮਣੇ ਤੁਹਾਨੂੰ ਦਰਸ਼ਨ ਕਰਵਾ ਰਹੇ ਆਪਾਂ, ਥੋੜਾ ਥੋੜਾ ਤੁਸੀਂ ਦੇਖੋ ਧਿਆਨ ਨਾਲ, ਗੁਰਦੁਆਰਾ ਜਾਮਨੀ ਸਾਹਿਬ ਦਿਸ ਰਿਹਾ ਵਾ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਹਰ ਮਹੀਨੇ ਮੱਸਿਆ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ। ਫਿਰੋਜ਼ਪੁਰ ਅੱਠ ਕਿਲੋਮੀਟਰ ਰਹਿ ਗਿਆ ਇੱਥੋਂ ਤੇ ਹਸੇਨੀ ਵਾਲਾ ਬਾਰਡਰ ਅਠਾਰਾਂ ਕਿਲੋਮੀਟਰ ਬਜੀਦਪੁਰ ਤੋਂ। ਤੇ ਇਧਰਲੇ ਪਾਸੇ ਆ ਜਿਹੜਾ ਗੇਟ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ ਦਾ। ਆਟੋ ਇੱਥੇ ਮਿਲ ਜਾਣਗੇ ਫਿਰੋਜ਼ਪੁਰ ਜਾਣ ਵਾਸਤੇ। ਇਹ ਸਿਨੇਮਾ ਹਾਲ ਆ ਬਈ ਇੱਥੇ, ਤੇ ਕਾਫੀ ਪਿੰਡਾਂ ਦੇ ਲੋਕ ਜਿਹੜੇ ਇੱਥੇ ਆਉਂਦੇ ਆ ਫਿਲਮਾਂ ਵੇਖਣ ਵਾਸਤੇ। ਇਧਰਲੇ ਪਾਸੇ ਬਈ ਪੀਜੀਆਈ ਬਣ ਰਿਹਾ ਵਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਤੇ ਤਿਆਰੀ ਚੱਲ ਰਹੀ, ਲਗਭਗ ਚਾਰ ਪੰਜ ਸਾਲ ਤੱਕ ਜਿਹੜਾ ਕੰਪਲੀਟ ਹੋ ਜਾਊਗਾ। ਤੇ ਉਸ ਤੋਂ ਬਾਅਦ ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਜਾਂ ਪੀਜੀਆਈ, ਵੱਡੇ ਵੱਡੇ ਹਸਪਤਾਲਾਂ ਨੂੰ ਇਹਨੇ ਪੀਜੀਆਈ ਨੇ ਜਿਹੜੇ ਮਾਤ ਪਾਉਣੀ ਆ, ਕਿਉਂਕਿ ਜ਼ਿਆਦਾਤਰ ਲੋਕ ਇਸ ਪਾਸੇ ਨੂੰ ਆਉਣਗੇ। ਇੱਧਰਲੇ ਪਾਸੇ ਹਸਪਤਾਲ ਇੰਨੇ ਖਾਸ ਹੈ ਨਹੀਂ ਸੀਗੇ, ਪਰ ਪੀਜੀਆਈ ਜਦੋਂ ਬਣ ਗਿਆ ਤੇ ਫਿਰ ਲੋਕ ਇੱਧਰਲੇ ਪਾਸੇ ਨੂੰ ਆਪਦੇ ਮਰੀਜ਼ ਨੂੰ ਬਚਾਉਣ ਵਾਸਤੇ ਜਾਂ ਮੰਨ ਲਓ ਐਕਸੀਡੈਂਟ ਕੇਸ ਆ ਜੋ ਇੱਧਰਲੇ ਨੇੜੇ ਪਾਸੇ ਸਾਰੀ ਸਹੂਲਤ ਇੱਥੇ ਮਿਲੂਗੀ ਐਕਸੀਡੈਂਟ ਕੇਸ ਦੇ ਵਿੱਚ ਜਾਂ ਹੋਰ ਬਿਮਾਰੀਆਂ ਦੇ ਵਿੱਚ ਨਾ। ਇੱਥੋਂ ਲਗਭਗ ਫਿਰੋਜ਼ਪੁਰ ਜਿਹੜਾ ਸ਼ਹਿਰ ਸ਼ੁਰੂ ਹੋ ਜਾਂਦਾ ਵਾ। ਇਹ ਪੁਲ ਬਣਿਆ ਹੋਇਆ ਵਾ ਤੇ ਨਾਲ ਹੀ ਜਿਹੜੇ ਇੱਧਰਲੇ ਪਾਸੇ ਹੈਗੇ ਆ ਫੌਜੀਆਂ ਦੇ ਡੇਰੇ, ਯਾਨੀ ਕਿ ਬਾਰਡਰ ਏਰੀਏ ਦੀ ਜਿਹੜੀ ਫੌਜ ਆ ਉਹ ਇੱਥੇ ਹੀ ਰਹਿੰਦੀ ਆ। ਇੱਥੇ ਮੰਦਿਰ ਬਣਿਆ ਹੋਇਆ ਵਾ ਰੇਲਵੇ ਲਾਈਨ ਦੇ ਨਾਲ ਬਿਲਕੁਲ। ਇੱਕ ਨਾ ਵਾਕ ਵੂਕ ਕਰਨ ਵਾਸਤੇ ਇੱਧਰਲੇ ਪਾਸੇ ਟਿੱਬੇ ਜਿਹੇ ਬਣਾਏ ਹੋਏ, ਪਹਾੜ ਜਿਹੇ ਬਣਾਏ ਹੋਏ ਲੋਕਾਂ ਨੇ ਘੁੰਮਣ ਫਿਰਨ ਵਾਸਤੇ ਹਨਾ। ਤੇ ਇੱਧਰਲੇ ਪਾਸੇ ਸੋਲਰ ਸਿਸਟਮ ਜਿਹਾ ਵੀ ਲੱਗਾ ਹੋਇਆ ਕਾਫੀ ਇੱਥੇ। Welcome to Firozpur. Firozepur ਆਪਾਂ ਲਗਭਗ ਪਹੁੰਚ ਚੁੱਕੇ ਹਾਂ। ਫਾਜ਼ਿਲਕਾ ਇੱਥੋਂ ਉਣਾਨਵੇਂ ਕਿਲੋਮੀਟਰ ਤੇ ਜਲਾਲਾਬਾਦ ਤਰਵੰਜਾ ਕਿਲੋਮੀਟਰ ਰਹਿ ਗਿਆ। ਇਹ ਜਿਹੜਾ ਆ ਗਿਆ ਵਾ ਚੌਂਕ, ਇੱਥੋਂ ਜੀਰੇ ਨੂੰ ਰੋਡ ਜਾ ਵੜਦਾ ਵਾ। ਤੇ ਇੱਥੇ ਨਾਲ ਵੀ ਜਿਹੜਾ ਪੁਲਿਸ ਵਾਲਿਆਂ ਦਾ ਨਾਕਾ ਲੱਗਾ ਹੁੰਦਾ ਵਾ। ਸਾਹਮਣੇ ਆ ਗਈਆਂ ਵੀ ਲਾਲ ਬੱਤੀਆਂ, ਤੇ ਲਾਲ ਬੱਤੀਆਂ ਤੇ ਨਾਲ ਹੀ ਸੱਜੇ ਹੱਥ ਜਿਹੜਾ ਬੱਸ ਸਟੈਂਡ ਬਣਿਆ ਹੋਇਆ ਵਾ ਫਿਰੋਜ਼ਪੁਰ ਸ਼ਹਿਰ ਦਾ। ਤੇ ਆਹ ਸਾਹਮਣੇ ਜੇ ਹੁਸੈਨੀ ਵਾਲੇ ਬਾਰਡਰ ਨੂੰ ਜਾਣਾ ਤੇ ਇਹ ਰੋਡ ਨਹੀਂ ਛੱਡਣਾ, ਗਾਂਹ ਇਹ ਫਿਰੋਜ਼ਪੁਰ ਫਾਜ਼ਿਲਕਾ ਨੂੰ ਵੀ ਲੰਘ ਜਾਂਦਾ ਵਾ ਤੇ ਗਾਂਹ ਜਾ ਕੇ ਇਹ ਜਿਹੜਾ ਹੁਸੈਨੀ ਵਾਲੇ ਬਾਰਡਰ ਵਾਲੇ ਪਾਸੇ ਨੂੰ ਵੀ ਜਿਹੜੇ ਇਹ ਰੋਡ ਪਾੜ ਜਾਂਦਾ ਵਾ। ਇਹ ਸਾਹਮਣੇ ਵਾਲਾ ਜਿਹੜਾ ਰੋਡ ਆ ਇਹ ਜਾ ਵੜਦਾ ਫੌਜੀਆਂ ਦੇ ਕੈਂਪ ਵੱਲ ਨੂੰ, ਜਿੱਥੇ ਫੌਜੀਆਂ ਦਾ ਮੇਨ ਗੜ੍ਹ ਆ। ਇੱਧਰਲੇ ਪਾਸੇ ਸਾਹਮਣੇ ਐਸ ਐਸ ਪੀ ਦਫ਼ਤਰ ਆ ਫਿਰੋਜ਼ਪੁਰ ਦਾ। ਸ਼ਹਿਰ ਦੇ ਵਿੱਚ ਫਿਰੋਜ਼ਪੁਰ ਵਾਹਵਾ ਕੈਣ ਮੈਣ ਜਿਹੀ ਹੋਈ ਜਾਂਦੀ ਆ, ਇੱਥੇ ਜ਼ਿਆਦਾ ਮੀਂਹ ਲੱਗਦਾ ਵਾ ਥੋੜ੍ਹਾ ਜਿਹਾ। ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।